ਆਹਾ, ਕਮਾਲ ਆ। ਇਹ ਕੀ ਲੱਗਦਾ ਆਪਣਾ?
ਸਾਲਾ ਲੱਗਦਾ ਜੀ, ਰਹਿੰਦੇ ਤਾਂ ਅਸੀਂ ਭਰਾਵਾਂ ਤੌਰ ਤੇ ਹੀ ਆ।
ਇਹਨਾਂ ਪੁੱਤ ਆਪਣਾ ਪੂਰਾ ਨਾਮ ਕਰਨਵੀਰ ਸਿੰਘ।
ਕਰਨੀ ਕਰਨ ਸਿੰਘ, ਕਰਨਵੀਰ ਸਿੰਘ।
ਇਹ ਤੁਹਾਡੇ ਜੀਜਾ ਜੀ ਆ। ਜੀਜਾ ਜੀ ਨੂੰ ਸਰਦਾਰ ਬਣਨਾ ਚਾਹੀਦਾ ਹੁਣ ਤੁਹਾਨੂੰ ਵੀ ਨਾ, ਤੇ ਤੁਸੀਂ ਹੈਗੇ ਹੋ ਤੇ ਸਰਦਾਰ ਬਣੋ। ਪੱਗ ਬੰਨੋ, ਵੇਖੋ ਤੁਸੀਂ ਸਰਦਾਰ ਨਹੀਂ ਬਣਨਾ, ਕੋਈ ਛੱਡਿਆ ਕੱਖ ਨਹੀਂ ਹੈਗਾ। ਦਾੜੀ ਰੱਖੋ, ਕੇਸ ਰੱਖੋ। ਤੁਸੀਂ ਤਾਂ ਦਾਰਾ ਸਿੰਘ ਹੀ ਲੰਗਰ ਆਏ ਹੋ। ਆਪਾਂ ਵੇਖੋ ਕਿੱਥੇ ਖੜੇ ਆ। ਅਕਾਲ ਤਖਤ ਸਾਹਿਬ। ਦਾਰ ਸਜਾਓ, ਕੇਸ ਦਾੜੀ ਰੱਖੋ, ਮਹਾਰਾਜ ਦੀਆਂ ਖੁਸ਼ੀਆਂ ਮਿਲਣਗੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਮਨਪ੍ਰੀਤ, ਕਹੋ ਬਾਪੂ ਜੀ ਸਰਦਾਰ ਬਣੋ ਪੂਰੇ।
ਕਹਿ ਦੂੰ ਮੈਨੂੰ।
ਅਦੇ
ਇਹ ਕਹਿੰਦਾ ਜੀ ਮੈਂ ਨਿਹੰਗ ਬਣਨਾ।
ਨਿਹੰਗ ਸਿੰਘ ਬਣਨਾ ਤੂੰ? ਬਣ ਗਿਆ ਤੂੰ ਨਿਹੰਗ ਸਿੰਘ ਬਣਨਾ।
ਗੱਤਕਾ ਬਹੁਤ ਸੋਹਣਾ ਖੇਲਦਾ ਜੀ।
ਪਹਿਲਾਂ ਬਾਪੂ ਨੂੰ ਕਹੋ ਸਰਦਾਰ ਬਣੋ ਪੂਰੇ। ਹੁਣ ਨਹੀਂ ਆਪਾਂ ਦਾੜੀ ਕਟਾਉਣੀ, ਹੁਣ ਤੇਰਾ ਬਾਪੂ ਦਾੜੀ ਨਹੀਂ ਕਟਾਊਗਾ, ਠੀਕ ਆ?
ਠੀਕ ਆ ਬਾਪੂ।